ਹਰ ਇੱਕ ਮੇਲੇ ਜਾਈਦਾ, ਮੇਲੇ ਦੇ ਵਿੱਚੋਂ ਇੱਕ ਬੱਚੇ ਲੈ ਕੇ ਨਾਲ ਜਾਂਦੀ ਹਾਂ ਤੇ ਕੋਈ 10-10, 5-5, ਕੋਈ 100 ਦਿੰਦਾ, ਫਿਰ ਘਰ ਦਾ ਗੁਜ਼ਾਰਾ ਕਰਦੀ।
ਓਹੋ।
ਜੀ, ਮੈਂ ਪਿਛਲੇ 1 ਸਾਲ ਤੋਂ ਮੈਨੂੰ ਪ੍ਰੋਬਲਮ ਕਿਡਨੀਆਂ ਦੀ ਆ।
ਅੱਛਾ ਜੀ।
ਤੇ ਮੈਂ ਪਿਛਲੇ 1 ਸਾਲ ਤੋਂ ਬੈੱਡ ਰੈਸਟ ਦੇ ਉੱਪਰ ਆ। ਸੋ ਮੈਂ ਚਾਹੁੰਦਾ ਕਿ ਮੇਰਾ ਜਿਹੜਾ ਇਲਾਜ ਕਰਵਾ ਦਿੱਤਾ ਜਾਵੇ ਤੇ ਮੈਨੂੰ ਕਿਡਨੀ ਪ੍ਰੋਬਲਮ ਹੈ ਜੀ। ਮੇਰਾ ਸ਼ੁਭ ਨਾਮ ਜੀ ਗੁਰਿੰਦਰ ਸਿੰਘ, ਕਬੱਡੀ ਕਮੈਂਟੇਟਰ, ਪਿੰਡ ਸੁੱਗਾ ਜੀ। ਡਾਕਟਰ ਸਾਹਿਬ ਨੇ ਦੱਸਿਆ ਕਿ ਕੋਈ 5 ਤੋਂ 7 ਲੱਖ ਦੇ ਕਰੀਬ ਖਰਚਾ ਜਿਹੜਾ ਆਪਣਾ ਇਹ ਇਲਾਜ ਤੇ ਆ ਸਕਦਾ ਹੈ ਜੀ। ਕਿਡਨੀ ਜਿਹੜੀ ਉਹ ਚੇਂਜ ਕੀਤੀ ਜਾਣੀ ਹੈ ਜੀ। ਹਾਂਜੀ।
ਕਿਡਨੀ ਕੌਣ ਦੇ ਰਿਹਾ ਤੁਹਾਡੀ?
ਜੀ, ਕਿਡਨੀ ਮੇਰਾ ਵੱਡਾ ਬ੍ਰਦਰ ਮੇਰਾ ਉਹ ਦੇ ਰਹੇ ਨੇ ਤੇ ਜਿਹੜੇ ਟੈਸਟ ਤਕਰੀਬਨ ਉਹਨਾਂ ਨੇ ਸਾਰੇ ਪਾਸ ਕਰ ਲਏ ਆ। ਬਸ ਹੁਣ ਪੇਰੈਂਟਸ ਮੀਟਿੰਗ ਹੈ, ਉਸ ਤੋਂ ਬਾਅਦ ਡੇਟ ਫਿਕਸ ਕਰਨੀ ਹੈ ਔਰ ਸੰਗਤ ਦੇ ਸਹਿਯੋਗ ਦੀ ਲੋੜ ਹੈ।
ਬਹੁਤ ਔਖਾ ਸਰ। ਪਹਿਲਾਂ ਤਾਂ ਮੈਂ ਗਰਾਊਂਡ 'ਚ ਰੋਂਦੀ ਹਾਂ, ਰੋਂਦੀ ਹਾਂ, ਫਿਰ ਮੈਂ ਬੱਚਿਆਂ ਦਾ ਗੇੜਾ ਲਾਉਂਦੀ ਹਾਂ। ਫਿਰ ਕੋਈ 10-10, 5-5 ਦਿੰਦਾ, ਫਿਰ ਮੈਂ ਘਰੇ ਲੈ ਕੇ ਆਉਂਦੀ ਹਾਂ, ਫਿਰ ਉਹਦੇ ਨਾਲ ਮੇਰਾ ਗੁਜ਼ਾਰਾ ਹੁੰਦਾ ਘਰ ਦਾ।
ਕੋਈ
ਬੱਚੇ ਪਾਲਦੇ ਸੀ, ਘਰ ਦਾ ਖਰਚਾ ਚੁੱਕਦੇ। ਹੁਣ ਜਦੋਂ ਜਿਹੜੇ ਰਾਹ ਤੇ ਇਹ ਜਾਂਦੇ, ਉਹ ਰਾਹ ਤੇ ਮੈਂ ਜਾਂਦੀ ਹਾਂ, ਮੈਨੂੰ ਰੋਣ ਆਉਂਦਾ, ਮੇਰਾ ਦਿਲ ਪਾੜਦਾ ਵੀ ਜਿਹੜੇ ਰਾਹ ਤੇ ਇਹ ਕਮਾਉਣ ਜਾਂਦੇ, ਉੱਥੇ ਮੈਂ ਮੰਗਣ ਜਾਂਦੀ ਆਪਦੇ ਬੱਚੇ ਲੈ ਕੇ।